ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਪੰਜਾਬ ਵਿੱਚ ਇਸ ਵੇਲੇ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਵੱਡੇ ਪੱਧਰ ਤੇ ਟਕਰਾਅ ਵੇਖਣ ਨੂੰ ਮਿਲ ਰਿਹਾ ਹੈ। ਬਹੁਤ ਸਾਰੀਆਂ ਥਾਵਾਂ ਤੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਇੱਕ ਤਰ੍ਹਾਂ ਨਾਲ ਲੋਕ ਲਹਿਰ ਵੇਖਣ ਨੂੰ ਮਿਲ ਰਹੀ ਹੈ ਤੇ ਦੂਜੇ ਪਾਸੇ ਪ੍ਰਵਾਸੀ ਮਜ਼ਦੂਰਾਂ ਦਾ ਜਥੇਬੰਦਕ ਤਾਣਾ ਬਾਣਾ ਅਤੇ ਉਹਨਾਂ ਦੀ ਸਿਆਸੀ ਆਗੂਆਂ ਤੱਕ ਪਹੁੰਚ ਅਤੇ ਵੋਟ ਬੈਂਕ ਹੈ ਜਿਹੜਾ ਉਹ ਇੱਕ ਤਰ੍ਹਾਂ ਨਾਲ ਪੰਜਾਬੀਆਂ ਨੂੰ ਨਿਰਾਸ਼ ਹੀ ਨਹੀਂ ਕਰ ਰਿਹਾ ਤੇ ਇਸ ਟਕਰਾਅ ਨੂੰ ਗੁੱਸੇ ਦੇ ਵਿੱਚ, ਹੋਰ ਗੁੱਸੇ ਦੇ ਵਿੱਚ ਬਦਲਣ ਦਾ ਕਾਰਨ ਬਣ ਰਿਹਾ ਹੈ। ਦਰਅਸਲ ਇਹ ਘਟਨਾ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਵਾਪਰੀ ਇਹ ਘਟਨਾ, ਜਿਸ ਵਿੱਚ ਇੱਕ ਛੋਟੇ ਜਿਹੇ ਮਾਸੂਮ ਬੱਚੇ ਨੂੰ ਇੱਕ ਪ੍ਰਵਾਸੀ ਮਜ਼ਦੂਰ ਵੱਲੋਂ ਬਦਫੈਲੀ ਕਰਨ ਤੋਂ ਬਾਅਦ ਉਸ ਦਾ ਗਲਾ ਘੁੱਟ ਕੇ ਉਸ ਨੂੰ ਕਤਲ ਕਰ, ਬਹੁਤ ਬੁਰੀ ਤਰ੍ਹਾਂ ਜਲੀਲ ਕਰਕੇ ਉਸ ਨੂੰ ਕਤਲ ਕਰ ਦਿੱਤੇ ਜਾਣ ਤੋਂ ਬਾਅਦ ਇਹ ਰੋਹ ਆ ਜਿਹੜਾ ਪੰਜਾਬ ਦੇ ਲੋਕਾਂ ਵਿੱਚ ਫੈਲਿਆ। ਇਸ ਤੋਂ ਪਹਿਲਾਂ ਸਮੇਂ-ਸਮੇਂ ਤੇ ਪ੍ਰਵਾਸੀ ਮਜ਼ਦੂਰਾਂ ਦੀਆਂ ਨਿੱਕੀਆਂ-ਨਿੱਕੀਆਂ ਘਟਨਾਵਾਂ, ਨਿੱਕੀਆਂ-ਨਿੱਕੀਆਂ ਗੈਰ ਕਾਨੂੰਨੀ ਤੇ ਆਪ ਹੁਦਰੀਆਂ ਕਾਰਵਾਈਆਂ ਕਰਕੇ ਪੰਜਾਬ ਵਿੱਚ ਕਿਤੇ ਨਾ ਕਿਤੇ ਟਕਰਾਅ ਹੈ ਜਿਹੜਾ, ਵਿਚਾਰਾਂ ਦਾ ਵਖਰੇਵਾਂ, ਸੱਭਿਆਚਾਰ ਦਾ ਵਖਰੇਵਾਂ, ਕਈ ਕਾਰਨਾਂ ਕਰਕੇ ਆਪਸ ਵਿੱਚ ਟਕਰਾਅ ਹੈ ਜਿਹੜਾ ਉਹ ਬਣਿਆ ਰਹਿੰਦਾ ਹੈ। ਜਦੋਂ ਅਸੀਂ ਨਿਰਪੱਖਤਾ ਨਾਲ ਕੁਝ ਕਹਿਣ ਸੁਣਨ ਦਾ ਯਤਨ ਕਰਦੇ ਹਾਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਹੋਰਾਂ ਨੇ ਬੀਤੀ ਕੱਲ੍ਹ ਆਪਣੇ ਵਿਸ਼ੇਸ਼ ਤੌਰ ਤੇ ਬੁਲੇਟਿਨ ਦੇ ਵਿੱਚ ਇਹ ਗੱਲ ਆਖੀ ਹੈ ਕਿ ਸਾਡੇ ਬਹੁਤ ਸਾਰੇ ਭਰਾ ਦੂਜੀਆਂ ਸਟੇਟਾਂ ਦੇ ਵਿੱਚ ਕਾਰੋਬਾਰ ਕਰਦੇ ਨੇ ਤੇ ਉੱਥੇ ਰੋਜੀ ਰੋਟੀ ਕਮਾ ਰਹੇ ਨੇ ਤੇ ਉੱਥੇ ਜਿਹੜੇ ਜਿਸ ਦੇਸ਼ ਵਿੱਚ ਰਹਿੰਦੇ ਨੇ, ਜਿਸ ਸਟੇਟ ਵਿੱਚ ਰਹਿੰਦੇ ਨੇ, ਉੱਥੋਂ ਦੇ ਕਾਨੂੰਨ ਨੂੰ ਮੰਨ ਕੇ ਅਮਨ ਤਰੀਕੇ ਨਾਲ ਉੱਥੇ ਪ੍ਰਵਾਸ ਕਰ ਰਹੇ ਨੇ। ਤੇ ਜੇ ਇੱਕ ਮਨੁੱਖ ਗਲਤ ਹੈ, ਦੋ ਮਨੁੱਖ ਗਲਤ ਨੇ, ਤਿੰਨ ਗਲਤ ਨੇ, ਉਹਦਾ ਪੂਰੀ ਕਮਿਊਨਿਟੀ ਨੂੰ ਦੋਸ਼ ਨਹੀਂ ਦਿੱਤਾ ਜਾ ਸਕਦਾ। ਉਹ ਕਹਿੰਦੇ ਨੇ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਮਤੇ ਪਾਏ ਜਾਣ ਨੂੰ ਲੈ ਕੇ ਮੈਂ ਕੁਦਰਤੀ ਤੌਰ ਤੇ ਥੋੜ੍ਹਾ ਜਿਹਾ ਨਿਰਾਸ਼ ਹਾਂ, ਨਾਰਾਜ਼ ਹਾਂ, ਐਸਾ ਨਹੀਂ ਹੋਣਾ ਚਾਹੀਦਾ, ਕਿਸੇ ਨੂੰ ਕਿਵੇਂ ਰੋਕਿਆ ਜਾ ਸਕਦਾ ਹੈ। ਦੂਜੇ ਪਾਸੇ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਇੱਕ ਮਾਰਚ ਹੁੰਦਾ ਹੈ ਤੇ ਇੱਕ ਵਿਅਕਤੀ ਵੱਲੋਂ ਮੈਂ ਸੁਣ ਰਿਹਾ ਸੀ, ਉਹ ਕਹਿੰਦਾ ਡਾਂਗ ਮਾਰਚ ਇਹ ਪ੍ਰਵਾਸੀਆਂ ਦੇ ਖਿਲਾਫ, ਤੇ ਬਹੁਤ ਸਾਰੇ ਪ੍ਰਵਾਸੀਆਂ ਦਾ ਝਗੜਾ ਹੁੰਦਾ ਹੈ, ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ। ਕਈ ਥਾਈਂ ਪ੍ਰਵਾਸੀ ਮਜ਼ਦੂਰ ਡਾਂਗਾਂ ਸੋਟੀਆਂ ਲੈ ਕੇ ਵਿਰੋਧ ਕਰਦੇ ਨੇ ਤੇ ਇੱਕ ਵੀਡੀਓ ਐਸੀ ਵੀ ਵਾਇਰਲ ਹੋ ਰਹੀ ਹੈ ਜਿਸ ਵਿੱਚ ਪੁਲਿਸ ਫੜਨ ਜਾਂਦੀ ਹੈ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਹੋਏ ਕੁਕਰਮ ਦੇ ਦੋਸ਼ੀ ਨੂੰ ਤੇ ਉਹਦੇ ਉੱਤੇ ਲਿਖਿਆ ਹੋਇਆ ਵੀਡੀਓ ਦੇ ਸੱਚ ਜਾਂ ਝੂਠ ਕਨਫਰਮ ਨਹੀਂ ਕਿ ਉਸ ਵਿਅਕਤੀ ਨੂੰ ਫੜਨ ਵਾਸਤੇ ਛਾਪੇਮਾਰੀ ਕਰਦੀ ਹੈ ਤੇ ਪੁਲਿਸ ਦੀ ਵਰਦੀ ਨੂੰ ਹੱਥ ਪਾਇਆ ਜਾਂਦਾ ਤੇ ਪੁਲਿਸ ਦਾ ਵਿਰੋਧ ਪ੍ਰਵਾਸੀ ਮਜ਼ਦੂਰਾਂ ਵੱਲੋਂ ਵੱਡੇ ਪੱਧਰ ਤੇ ਕੀਤਾ ਜਾਂਦਾ ਤੇ ਕਈ ਥਾਈਂ ਪ੍ਰਵਾਸੀ ਮਜ਼ਦੂਰਾਂ ਦੀਆਂ ਐਸੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਿਹਨਾਂ ਦੇ ਵਿੱਚ ਪ੍ਰਵਾਸੀ ਮਜ਼ਦੂਰ ਸਿੱਖ ਭਾਈਚਾਰੇ ਨੂੰ ਜਾਂ ਪੰਜਾਬੀ ਭਾਈਚਾਰੇ ਨੂੰ ਟਾਰਗੇਟ ਕਰਨ ਦਾ ਯਤਨ ਕਰ ਰਹੇ ਨੇ। ਦੋਨਾਂ ਪਾਸਿਆਂ ਤੋਂ ਇੱਕ ਤਰ੍ਹਾਂ ਨਾਲ ਟਕਰਾਅ ਹੈ ਜਿਹੜਾ ਉਹ ਪੰਜਾਬ ਦੀ ਧਰਤੀ ਤੇ ਅਮਨ ਕਾਨੂੰਨ ਨੂੰ ਖਤਰਾ ਹੈ ਜਿਹੜਾ ਉਹ ਪੈਦਾ ਹੋ ਰਿਹਾ ਹੈ। ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਬਿਆਨ ਨੂੰ ਵੇਖਦੇ ਹਾਂ ਤੇ ਉਧਰ ਸਰਦਾਰ ਸੁਖਪਾਲ ਸਿੰਘ ਖਹਿਰਾ, ਵਿਰੋਧੀ ਧਿਰ ਦੇ ਨੇਤਾ, ਕਾਂਗਰਸ ਦੇ ਵੱਡੇ ਆਗੂ, ਜਿਹੜੇ ਕਿ ਕਿਸੇ ਵੇਲੇ ਵਿਰੋਧੀ ਧਿਰ ਦੇ ਨੇਤਾ ਰਹੇ ਤੇ ਇਸ ਵੇਲੇ ਵਿਰੋਧੀ ਧਿਰ ਕਾਂਗਰਸ ਤੇ ਕਾਂਗਰਸ ਦੇ ਲੀਡਰ ਨੇ, ਉਹ ਕਹਿੰਦੇ ਨੇ ਕਿ ਮੈਂ ਲੰਮੇ ਸਮੇਂ ਤੋਂ ਇਹ ਮੰਗ ਕਰ ਰਿਹਾ ਕਿ ਪੰਜਾਬ ਵਿੱਚ ਕਿਸੇ ਵੀ ਹੋਰ ਸਟੇਟ ਦੇ ਵਸਨੀਕ ਨੂੰ, ਪ੍ਰਵਾਸੀ ਨੂੰ ਜਾਇਦਾਦ ਖਰੀਦਣ ਦਾ ਹੱਕ ਨਹੀਂ ਹੋਣਾ ਚਾਹੀਦਾ। ਤੇ ਗੱਲ ਹੈ ਜਿਹੜੀ ਬਹੁਤ ਤਾਣੀ ਹੈ ਜਿਹੜੀ ਉਹ ਉਲਝਦੀ ਜਾ ਰਹੀ ਹੈ, ਤੰਦ ਨਹੀਂ ਤਾਣੀ ਉਲਝਦੀ ਜਾ ਰਹੀ ਹੈ। ਇਸ ਗੱਲ ਨੂੰ ਦੋ ਧਾਰਾਵਾਂ ਤੇ ਦੋ ਪੱਖਾਂ ਦੇ ਵਿੱਚ ਰੱਖ ਕੇ ਵੇਖਿਆ ਜਾ ਸਕਦਾ ਹੈ। ਇੱਕ ਤੇ ਇਹ ਹੈ ਕਿ ਜਿਹੜੇ ਪੰਜਾਬ ਦੇ ਵਿੱਚ ਲੋਕ ਅਮਨ ਕਾਨੂੰਨ ਨੂੰ ਹੱਥ ਵਿੱਚ ਲੈ ਕੇ ਕਾਨੂੰਨ ਨੂੰ ਟਿੱਚ ਸਮਝਦੇ ਨੇ, ਕਮਿਊਨਿਟੀ ਨੂੰ ਟਾਰਗੇਟ ਕਰਦੇ ਨੇ, ਉਹਨਾਂ ਲੋਕਾਂ ਦੇ ਖਿਲਾਫ, ਉਹਨਾਂ ਪ੍ਰਵਾਸੀਆਂ ਦੇ ਖਿਲਾਫ ਕਾਰਵਾਈ ਹੈ ਜਿਹੜੀ ਉਹ ਜ਼ਰੂਰ ਹੋਣੀ ਚਾਹੀਦੀ ਹੈ। ਤੇ ਇਸ ਵੇਲੇ ਸਾਡੇ ਅਨੁਮਾਨ ਮੁਤਾਬਕ ਪੰਤਾਲੀ ਲੱਖ ਤੋਂ ਇੱਕ ਕਰੋੜ ਦੇ ਕਰੀਬ ਪ੍ਰਵਾਸੀ ਮਜ਼ਦੂਰ ਹੈ ਜਿਹੜਾ ਉਹ ਪੰਜਾਬ ਦੀ ਧਰਤੀ ਤੇ ਸਿੱਧੇ ਜਾਂ ਅਸਿੱਧੇ ਰੂਪ ਵਿੱਚ ਵਸਿਆ ਹੋਇਆ ਹੈ। ਕੋਈ ਕਿਰਾਏ ਤੇ ਰਹਿ ਰਿਹਾ ਤੇ ਕਿਸੇ ਨੇ ਆਪਣੀ ਥਾਂ ਮਕਾਨ ਖਰੀਦ ਕੇ ਆ ਬਣਾ ਲਈ ਹੈ। ਤੋ ਐਸੇ ਹਾਲਾਤਾਂ ਵਿੱਚ ਸਿਆਸੀ ਲੋਕਾਂ ਨੂੰ ਇਹਨਾਂ ਲੋਕਾਂ ਦੀਆਂ ਵੋਟਾਂ ਨੇ ਜਿਹੜੀਆਂ ਉਹ ਇੱਕ ਤਰ੍ਹਾਂ ਨਾਲ ਲਾਲਚ ਦੇ ਰੂਪ ਵਿੱਚ ਵੇਖਣ ਨੂੰ ਮਿਲ ਰਹੀਆਂ ਨੇ ਤੇ ਬਹੁਤ ਸਾਰੇ ਸਿਆਸੀ ਆਗੂ ਨੇ ਜਿਹੜੇ ਹਾਲੇ ਤੱਕ, ਜਦੋਂ ਮੁੱਖ ਮੰਤਰੀ ਸਾਹਿਬ ਇਸ ਗੱਲ ਦੇ ਇੱਕ ਤਰ੍ਹਾਂ ਨਾਲ ਕਥਿਤ ਤੌਰ ਤੇ ਹੱਕ ਵਿੱਚ ਭੁਗਤਦੇ ਨੇ ਪ੍ਰਵਾਸੀ ਮਜ਼ਦੂਰਾਂ ਦੇ, ਤੇ ਸੁਖਪਾਲ ਸਿੰਘ ਖਹਿਰਾ ਉਹਨੇ ਲੰਮੇ ਸਮੇਂ ਤੋਂ ਵਿਰੋਧ ਕਰ ਰਹੇ ਨੇ ਤੇ ਬਹੁਤ ਸਾਰੇ ਸਿਆਸੀ ਲੀਡਰ ਨੇ ਜਿਹੜੇ ਉਹ ਚੁੱਪ ਨੇ। ਦੋ ਗੱਲਾਂ ਦੇ ਦੋ ਰੂਪ ਵਿੱਚ, ਦੋ ਧਾਰਾਵਾਂ ਦੇ ਵਿੱਚ ਇਸ ਗੱਲ ਨੂੰ ਵੇਖਦੇ ਹਾਂ ਅਸੀਂ ਵੇਖਦੇ ਹਾਂ। ਤੇ ਜੇ ਪ੍ਰਵਾਸੀ ਮਜ਼ਦੂਰ ਇੱਥੇ ਅਮਨ ਅਮਾਨ ਨਾਲ ਰਹਿ ਕੇ ਰੋਜੀ ਕਮਾਉਂਦੇ ਤੇ ਪੰਜਾਬ ਵਾਸੀਆਂ ਨੂੰ ਉਹਦੀ ਕੋਈ ਤਕਲੀਫ ਨਹੀਂ। ਜਦੋਂ ਕਾਨੂੰਨ ਨੂੰ ਹੱਥ ਵਿੱਚ ਲੈ ਕੇ, ਜਦੋਂ ਪੰਜਾਬੀਆਂ ਦੀ ਅਣਖ, ਇੱਜ਼ਤ, ਗੈਰਤ ਨੂੰ ਹੱਥ ਵਿੱਚ ਲੈ ਕੇ ਜਦੋਂ ਐਸੇ ਕੁਕਰਮ ਕਰਦੇ ਨੇ ਕਿ ਇਕਲੌਤਾ ਪੁੱਤਰ ਕਿਸੇ ਮਾਂ ਪਿਓ ਦਾ ਉਸ ਨੂੰ ਐਸੇ ਤਰੀਕੇ ਨਾਲ ਖਤਮ ਕਰ ਦਿੰਦੇ ਨੇ ਤੇ ਪਰਿਵਾਰ ਦੇ ਵਿੱਚ ਕੀ ਬੀਤਦੀ। ਐਸੀ ਇੱਕ ਘਟਨਾ ਨਹੀਂ, ਬਹੁਤ ਸਾਰੀਆਂ ਘਟਨਾਵਾਂ ਨੇ। ਪਰਸੋਂ ਵਾਲੀ ਘਟਨਾ ਤੋਂ ਬਾਅਦ ਵੀ ਘਟਨਾ ਲਗਾਤਾਰ ਹੋ ਰਹੀਆਂ ਨੇ। ਤੇ ਦੂਜੇ ਪਾਸੇ ਨਿਹੰਗ ਸਿੰਘ ਜਥੇਬੰਦੀਆਂ ਦਾ, ਸਿੱਖ ਜਥੇਬੰਦੀਆਂ, ਪੰਥਕ ਜਥੇਬੰਦੀਆਂ ਇਹਦਾ ਵਿਰੋਧ ਕੁਰਾਲੀ ਦੇ ਵਿੱਚ ਜਿਸ ਤਰੀਕੇ ਨਾਲ ਹੋਇਆ, ਇਹ ਲਾਅ ਐਂਡ ਆਰਡਰ ਵਾਸਤੇ ਬਹੁਤ ਵੱਡੀ ਟਕਰਾਅ ਵਾਲੀ ਸਥਿਤੀ ਹੈ ਜਿਹੜੀ ਉਹ ਪੰਜਾਬ ਦੀ ਧਰਤੀ ਤੇ ਬਣਦੀ ਜਾ ਰਹੀ ਆ।
ਪ੍ਰਵਾਸੀ ਮਜ਼ਦੂਰ ਦਿਮਾਗੀ ਗੰਦਗੀ ਦੇ ਤੌਰ ਤੇ, ਮਾਨਸਿਕ ਤੌਰ ਤੇ ਜਾਂ ਉਹਨਾਂ ਦੀ ਨੀਤ ਤੇ ਨੀਅਤ ਕਰਕੇ ਬਹੁਤਾ ਪੰਜਾਬ ਦੇ ਹਿੱਤ ਵਿੱਚ ਕਦੇ ਵੀ ਭੁਗਤਦੇ ਨਹੀਂ ਵੇਖੇ ਜਾ ਸਕਦੇ। ਪਰ ਬਤੌਰ ਇਨਸਾਨ ਜਿਹੜੇ ਚੰਗੇ ਇੱਥੇ ਮਿਹਨਤ ਕਰਕੇ, ਭਾਵੇਂ ਉਹ ਰੇਹੜੀਆਂ ਤੇ, ਭਾਵੇਂ ਉਹ ਹੋਰ ਤਰੀਕੇ ਨਾਲ ਮਜ਼ਦੂਰੀ ਕਰਕੇ, ਸਕਿੱਲ ਜੌਬਸ ਦੇ ਨਾਲ ਪੰਜਾਬ ਦੇ ਵਿੱਚ ਅਮਨ ਅਮਾਨ ਨਾਲ ਲੈ ਰਹਿ ਕੇ ਇੱਥੇ ਆਪਣਾ ਕੰਮ ਕਰ ਰਹੇ ਨੇ, ਉਹਨਾਂ ਨੂੰ ਇਸ ਗੱਲ ਦੀ ਸਜ਼ਾ ਨਹੀਂ ਮਿਲਣੀ ਚਾਹੀਦੀ। ਜਦੋਂ ਅਮਨ ਕਾਨੂੰਨ ਨੂੰ ਹੱਥ ਵਿੱਚ ਲੈਣ ਵਾਲੇ ਲੋਕਾਂ ਨੂੰ ਆਇਡੈਂਟੀਫਾਈ ਕਰਨਾ ਕਰਨ ਦੀ ਲੋੜ ਹੈ ਤੇ ਇਹ ਸਰਕਾਰ ਵਾਸਤੇ ਬਹੁਤ ਵੱਡਾ ਚੈਲੰਜ ਹੈ। ਤੇ ਸਰਕਾਰ ਜਦੋਂ ਬਾਹਰੋਂ ਆਏ ਵਿਅਕਤੀਆਂ ਦੇ ਆਧਾਰ ਕਾਰਡ ਤੱਕ, ਉਹਨਾਂ ਦੇ ਹੋਰ ਪਹਿਚਾਣ ਪੱਤਰ ਨੇ ਜਿਹੜੇ, ਉਹ ਨਹੀਂ ਚੈੱਕ ਕਰ ਸਕੀ, ਉਹਨਾਂ ਵਾਸਤੇ ਪ੍ਰੋਪਰ ਕੋਈ ਨਿਯਮ ਨਹੀਂ ਬਣਾ ਸਕੀ, ਤੇ ਐਸੇ ਹਾਲਾਤ ਹੋਣੇ ਕੁਦਰਤੀ ਨੇ। ਤੇ ਸਰਕਾਰ ਦੀ ਇੱਥੇ ਭਾਵੇਂ ਕਿੰਨੀਆਂ ਸਰਕਾਰਾਂ ਲੰਘ ਚੁੱਕੀਆਂ ਨੇ, ਪਹਿਲੀਆਂ ਸਰਕਾਰਾਂ ਤੇ ਹੁਣ ਵਾਲੀ ਸਰਕਾਰ ਦੀ ਇਹ ਬਹੁਤ ਵੱਡੀ ਨਲਾਇਕੀ ਹੈ ਕਿ ਕਿਸੇ ਬੰਦੇ ਦੀ ਪਹਿਚਾਣ ਹੀ ਨਹੀਂ ਹੁੰਦੀ। ਕਈ ਕਈ ਥਾਂ ਤੇ ਆਪਣੇ ਉਹ ਪੱਤਰ, ਪਹਿਚਾਣ ਪੱਤਰ ਬਣਾ ਲੈਂਦੇ ਨੇ ਤੇ ਹਮੇਸ਼ਾ ਵੋਟ ਰਾਜਨੀਤੀ ਵਸੀ ਹੁੰਦੀ ਹੈ। ਤੇ ਪੰਜਾਬ ਦੇ ਵਿੱਚ ਇਸ ਵੇਲੇ ਪੰਤਾਲੀ ਲੱਖ ਤੋਂ ਲੈ ਕੇ ਇੱਕ ਕਰੋੜ ਤੱਕ ਪ੍ਰਵਾਸੀ ਮਜ਼ਦੂਰ ਹੈ ਜਿਹੜਾ ਉਹ ਵਾਸ ਕਰਦਾ ਹੈ। ਤੇ ਇੱਕ ਕਰੋੜ ਜਿਸ ਕਮਿਊਨਿਟੀ ਦੀ ਵੋਟ ਹੋਵੇ ਤੇ ਪ੍ਰਵਾਸੀ ਐਡੀ ਵੱਡੀ ਵੋਟ ਸ਼ਕਤੀ ਦੇ ਮਾਲਕ ਹੋਣ ਤੇ ਰਾਜਨੀਤਿਕ ਲੋਕਾਂ ਦੀਆਂ ਲਾਲਾਂ ਨੇ ਜਿਹੜੀਆਂ ਉਹ ਡਿੱਗਣ ਲੱਗ ਜਾਂਦੀਆਂ ਨੇ। ਐਸੇ ਕਰਕੇ ਉਹ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਕੋਈ ਲੀਡਰ ਬਹੁਤਾ ਬੋਲਣ ਦਾ ਹੌਸਲਾ ਨਹੀਂ ਕਰ ਸਕਿਆ। ਪੰਜਾਬ ਦੇ ਜੰਮੇ ਜਾਏ ਜਿਹੜੇ ਪੰਜਾਬ ਦੇ ਲੀਡਰੀ ਕਰਦੇ ਨੇ, ਜਿਹੜੇ ਪੰਜਾਬ ਦੇ ਲੀਡਰੀ ਹੀ ਨਹੀਂ, ਪੰਜਾਬ ਦੀ ਸਿਆਸੀ ਆਬੋ ਹਵਾ ਵਿੱਚੋਂ ਬਹੁਤ ਕੁਝ ਵੱਟਦੇ ਵੀ ਨੇ, ਉਹ ਲੋਕ ਵੀ ਬੋਲਣ ਲਈ ਤਿਆਰ ਨਹੀਂ। ਪਰ ਇੱਥੇ ਆਪਾਂ ਛੋਟੀਆਂ ਜਿਹੀਆਂ ਗੱਲਾਂ ਨੇ ਦੋ ਤਿੰਨ, ਉਹਨਾਂ ਦਾ ਧਿਆਨ ਆ ਜਿਹੜਾ ਉਹ ਤੁਹਾਡਾ ਸਾਰਿਆਂ ਦਾ ਕੇਂਦਰਿਤ ਕਰੀਏ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਅਮਨ ਅਮਾਨ ਨਾਲ ਪੰਜਾਬ ਦੀ ਧਰਤੀ ਤੇ ਰਹਿੰਦੇ ਨੇ, ਰੇਹੜੀਆਂ ਲਾਉਂਦੇ ਨੇ, ਬਹੁਤ ਸਾਰੀਆਂ ਸਕਿੱਲ ਜੌਬਸ ਨੇ ਜਿਨ੍ਹਾਂ ਦੇ ਉੱਤੇ ਪ੍ਰਵਾਸੀ ਮਜ਼ਦੂਰਾਂ ਦਾ ਮੁਕੰਮਲ ਰੂਪ ਵਿੱਚ ਕਬਜ਼ਾ, ਭਾਵੇਂ ਉਹ ਪਲੰਬਰਸ ਨੇ, ਵੁੱਡਵਰਕਸ ਹੈ, ਰਾਜ ਮਿਸਤਰੀ ਨੇ, ਕੰਸਟਰਕਸ਼ਨ ਦਾ ਕੰਮ ਕਰਦੇ ਨੇ, ਪੱਥਰ ਲਾਉਣ ਦਾ ਕੰਮ ਕਰਦੇ ਨੇ, ਇਲੈਕਟ੍ਰੀਸ਼ੀਅਨਸ ਨੇ ਜਾਂ ਹੋਰ ਕੋਈ ਵੀ ਸਕਿੱਲ ਜੌਬਸ ਨੇ ਜਿਹੜੀਆਂ, ਤੇ ਉਹਨਾਂ ਨੂੰ ਕਦੋਂ ਪੰਜਾਬ ਦੇ ਲੋਕ ਕੁੱਟਦੇ ਨੇ, ਕਦੋਂ ਪੰਜਾਬ ਦੇ ਲੋਕ ਘੂਰਦੇ ਨੇ। ਪੰਜਾਬ ਦੇ ਬਹੁਤੇ ਲੋਕ ਇਹਨਾਂ ਤੋਂ ਕੰਮ ਕਰਵਾ ਕੇ ਉਹਨਾਂ ਨੂੰ ਯੋਗ ਮਿਹਨਤਾਨਾ ਵੀ ਦਿੰਦੇ ਨੇ। ਤੇ ਪਰੰਤੂ ਜਦੋਂ ਪੰਜਾਬ ਦੇ ਲੋਕਾਂ ਨਾਲ ਇਹ ਬਦਫੈਲੀਆਂ ਹੁੰਦੀਆਂ ਨੇ ਤੇ ਉਹਨਾਂ ਦੇ ਬੱਚਿਆਂ ਤੱਕ ਨੂੰ ਮਾਰ ਦਿੱਤਾ ਜਾਂਦਾ ਹੈ, ਫਿਰ ਇਹ ਇਹ ਕੋਈ ਅੱਜ ਦੀ ਗੱਲ ਨਹੀਂ, ਇਹ ਲਗਭਗ ਉੱਨੀ ਸੌ ਅੱਸੀ, ਅਠੱਤਰ ਅੱਸੀ ਤੋਂ ਬਾਅਦ ਪੰਜਾਬ ਦੇ ਇੱਕ ਇੱਕ ਪ੍ਰਵਾਸੀ ਮਜ਼ਦੂਰ ਨੂੰ ਲਿਆ ਕੇ ਇੱਥੇ ਬਿਹਾਰ ਤੇ ਯੂਪੀ ਤੋਂ ਪਹਿਲਾਂ ਆਉਂਦੇ ਸੀ, ਹੁਣ ਤੇ ਦੋ ਸਟੇਟਾਂ ਅਲੱਗ ਹੋ ਗਈਆਂ ਨੇ, ਕੋਈ ਝਾਰਖੰਡ, ਕੋਈ ਹੋਰ ਇਲਾਕਿਆਂ ਤੋਂ ਇੱਥੇ ਪੰਜਾਬ ਦੇ ਵਿੱਚ ਆ ਕੇ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ। ਖੇਤਾਂ ਵਿੱਚ ਕੰਮ ਕਰਦੇ ਸੀ ਪਹਿਲਾਂ, ਪਰੰਤੂ ਹੁਣ ਉਹ ਖੇਤਾਂ ਵਿੱਚ ਕੰਮ ਤੋਂ ਨਿਕਲ ਕੇ ਬਾਹਰ ਆਪੋ ਆਪਣਾ ਬਿਜ਼ਨਸ ਹੈ, ਛੋਟਾ ਮੋਟਾ, ਕੋਈ ਸਬਜ਼ੀ, ਕੋਈ ਗੋਲ ਗੱਪੇ, ਕੋਈ ਰੇਹੜੀ, ਤਰ੍ਹਾਂ ਤਰ੍ਹਾਂ ਦੇ ਪਕਵਾਨ ਜਿਹੜੇ ਨੇ, ਉਹ ਪ੍ਰਵਾਸੀ ਮਜ਼ਦੂਰ ਮੁਕੰਮਲ ਰੂਪ ਵਿੱਚ ਕਾਬਜ਼ ਨੇ। ਪਰੰਤੂ ਇਸ ਵੇਲੇ ਪੰਜਾਬ ਦੀ ਸਭ ਤੋਂ ਵੱਡੀ ਹੈ ਜਿਹੜੀ ਚੁਣੌਤੀ, ਉਹ ਅਮਨ ਕਨੂੰਨ ਦੀ ਬਣੀ ਹੋਈ ਹੈ। ਤੇ ਜਿਸ ਤਰ੍ਹਾਂ ਪੰਜਾਬੀ ਭਾਈਚਾਰੇ ਨੇ, ਨਿਹੰਗ ਸਿੰਘ ਜਥੇਬੰਦੀਆਂ ਨੇ ਕੁਰਾਲੀ ਦੇ ਵਿੱਚ ਮਾਰਚ ਕਰਕੇ ਬਹੁਤ ਵੱਡਾ ਇੱਕ ਤਰ੍ਹਾਂ ਨਾਲ ਚੈਲੰਜ ਕੀਤਾ ਹੈ ਤੇ ਪ੍ਰਵਾਸੀ ਮਜ਼ਦੂਰ ਆਪੋ ਆਪਣੇ ਸਿਆਸੀ ਆਕਾਵਾਂ ਨੂੰ ਲੈ ਕੇ ਟਕਰਾਅ ਦੇ ਰੂਪ ਵਿੱਚ ਆ ਰਹੇ ਨੇ। ਐਸੇ ਹਾਲਾਤਾਂ ਵਿੱਚ ਪੰਜਾਬ ਦੇ ਹਾਲਾਤ ਨੇ ਜਿਹੜੇ ਉਹ ਖਰਾਬ ਹੋ ਸਕਦੇ ਨੇ। ਕਦੇ ਵੀ ਐਸੇ ਅਮਨ ਵਿਰੋਧੀ ਲੋਕਾਂ ਨੂੰ ਸਥਾਪਿਤ ਹੋਣ ਵਿੱਚ ਉਹਨਾਂ ਦੀ ਮਦਦ ਕਦੇ ਨਹੀਂ ਕਰਨੀ ਚਾਹੀਦੀ। ਜਿਹੜੇ ਅਮਨ ਪਸੰਦ ਲੋਕ ਨੇ, ਜਿਹੜੇ ਮਿਹਨਤਕਸ਼ ਲੋਕ ਨੇ, ਉਹਨਾਂ ਨੂੰ ਅਜਿਹੇ ਗੰਦੇ ਲੋਕਾਂ ਦੇ ਦੀਆਂ ਗਲਤ ਕਾਰਵਾਈਆਂ ਦਾ ਸੇਕ ਵੀ ਹੈ ਜਿਹੜਾ ਉਹ ਅਮਨ ਪਸੰਦ ਲੋਕਾਂ ਨੂੰ ਨਹੀਂ ਲੱਗਣਾ ਚਾਹੀਦਾ। ਤੇ ਐਸੇ ਹਾਲਾਤਾਂ ਵਿੱਚ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਹ ਜ਼ਰੂਰ ਇਸ ਪਾਸੇ ਧਿਆਨ ਦੇਵੇ ਅਤੇ ਵੱਧ ਤੋਂ ਵੱਧ ਅਜਿਹੇ ਲੋਕਾਂ ਦੀ ਸ਼ਨਾਖਤ ਕਰੇ। ਜਿਹੜਾ ਇੱਕ ਕਰੋੜ ਲੋਕ ਬੈਠਾ ਹੈ ਪੰਜਾਬ ਦੇ ਵਿੱਚ, ਉਹਦੇ ਵਿੱਚੋਂ ਕਿਹੜਾ ਸ਼ਰਾਰਤੀ ਹੈ ਤੇ ਕਿਹਦੇ ਦਿਮਾਗ ਵਿੱਚ ਕਿਹੜਾ ਗੰਦ ਭਰਿਆ ਹੈ ਤੇ ਪੰਜਾਬੀਆਂ ਨੂੰ ਕਿਸ ਨਜ਼ਰ ਨਾਲ ਵੇਖਦਾ ਹੈ, ਇਹ ਸਰਕਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।